ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਸੁਪਨੇ ਦੇ ਤਹਿਤ ਅੱਜ ਕਰਵਾਇਆ ਗਿਆ ਜਾਗਰੂਕਤਾ ਸਮਾਰੋਹ। "SAY NO TO DRUGS" ਦੇ ਬੱਚਿਆਂ ਨੂੰ ਦਿੱਤੇ ਗਏ ਨੇ ਫਲੈਗ। ਜੀ ਹਾਂ, ਦੱਸ ਦਈਏ ਕਿ ਅੱਜ ਅੰਮ੍ਰਿਤਸਰ ਦੇ ਵਾਰ ਮੈਮੋਰੀਅਲ ਵਿਖੇ ਨਸ਼ਿਆਂ ਖਿਲਾਫ ਜਾਗਰੂਕਤਾ ਸਮਾਰੋਹ ਕਰਵਾਇਆ ਗਿਆ। ਬੱਚਿਆਂ ਨੂੰ "SAY NO TO DRUGS" ਦੇ ਝੰਡੇ ਫੜਾ ਕੇ ਨੌਜਵਾਨਾਂ ਨੂੰ ਨਸ਼ਿਆਂ ਖਿਲਾਫ ਜਾਗਰੂਕ ਕਰਨ ਦਾ ਉਪਰਾਲਾ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਕੀਤਾ ਗਿਆ। ਇਹ ਸਮਾਰੋਹ ਦੇ ਵਿੱਚ ਕੈਬਨਿਟ ਮੰਤਰੀ ਪੰਜਾਬ ਹਰਭਜਨ ਸਿੰਘ, ਈਟੀਓ ਵਿਧਾਇਕ ਇੰਦਰਵੀਰ ਸਿੰਘ ਨਿੱਝਰ ਅਤੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਉਚੇਚੇ ਤੌਰ ਤੇ ਪਹੁੰਚੇ ਤੇ ਬੱਚਿਆਂ ਨੂੰ ਜਾਗਰੂਕ ਕਰਨ ਦੇ ਲਈ ਸਪੀਚ ਦਿੰਦੇ ਹੋਏ ਨਜ਼ਰ ਆਏ ਨੇ।
ਦੇਖੋ, ਨਸ਼ਿਆਂ ਵਿਰੁੱਧ ਜਾਗਰੂਕਤਾ ਸਮਾਰੋਹ ਅਸੀਂ ਅੱਜ ਇੱਥੇ ਵਾਰ ਮੈਮੋਰੀਅਲ ਅੰਮ੍ਰਿਤਸਰ ਦੇ ਵਿੱਚ ਸਮਾਰੋਹ ਰੱਖਿਆ। ਇਹਦੇ ਵਿੱਚ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਡਾਕਟਰ ਇੰਦਰਬੀਰ ਨਿੱਝਰ ਜੀ, ਹੋਰ ਵੀ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਭੁੱਲਰ ਸਾਹਿਬ, ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਇਹ ਡਰਾਈਵ ਜਿਹੜੀ ਆ ਚਲਾਉਣ ਜਾ ਰਹੇ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਇੱਕ ਸੁਪਨਾ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਕਰਨਾ ਹੈ, ਔਰ ਇਹ ਪਿੱਛੇ ਥੋੜ੍ਹੇ ਸਮਾਂ ਪਹਿਲਾਂ ਉਹ ਖੁਦ ਇੱਥੇ ਆਏ ਵੀ ਸੀਗੇ। ਦਰਬਾਰ ਸਾਹਿਬ ਦੇ ਵਿੱਚ ਪੈਂਤੀ ਹਜ਼ਾਰ ਤੋਂ ਵੱਧ ਬੱਚਿਆਂ ਨੂੰ ਸਹੁੰ ਚੁੱਕ ਸਹੁੰ ਵੀ ਚੁਕਾਈ ਗਈ ਸੀਗੀ ਨਸ਼ਿਆਂ ਦੇ ਵਿਰੁੱਧ, ਔਰ ਹੋਪ ਇਨੀਸ਼ੀਏਟਿਵ ਵੀ ਸ਼ੁਰੂ ਕੀਤਾ ਗਿਆ ਸੀਗਾ, ਗੇਮਾਂ ਸ਼ੁਰੂ ਕੀਤੀਆਂ ਗਈਆਂ ਸੀਗੀਆਂ। ਸੋ ਅਸੀਂ ਅਸੀਂ ਜਿਹੜਾ ਇੱਕ ਲੋਕਾਂ ਦੇ ਨਾਲ ਪ੍ਰੋਮਿਸ ਕੀਤਾ ਹੋਇਆ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਸੋ ਉਹਦੇ ਵਿੱਚ ਹੀ ਅੱਗੇ ਵਧਦੇ ਹੋਏ ਅਸੀਂ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਆ ਉਹ ਕਰਵਾ ਰਹੇ ਹਾਂ। ਇੱਥੇ ਸਕੂਲਾਂ ਦੇ ਬੱਚੇ, ਐਨ ਸੀ ਸੀ ਦੇ ਕੈਡਟਸ, ਸਾਡੀ ਆਮ ਜਨਤਾ, ਸਾਡੇ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਸਾਰੇ ਜਿਹੜੇ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਨੂੰ ਇੱਕ ਇੱਕ ਫਲੈਗ ਜਿਹੜਾ ਆ "SAY NO TO DRUGS" ਦਾ ਜਿਹੜਾ ਦੇ ਰਹੇ ਹਾਂ। ਉਹਦੇ ਨਾਲ ਇਹ ਆਪਦੇ ਘਰਾਂ ਦੇ ਵਿੱਚ ਜਾ ਕੇ ਛੱਤਾਂ ਦੇ ਉੱਤੇ ਇਹ ਫਲੈਗ ਵੀ ਜਿਹੜਾ ਲਹਿਰਾਉਣਗੇ। ਨਾਲ ਦੇ ਨਾਲ ਕੋਈ ਸਟਿੱਕਰ ਪ੍ਰੋਵਾਈਡ ਕਰਾਂਗੇ ਕਿ ਲੋਕ ਆਪਦੇ ਵਹੀਕਲਸ ਦੇ ਪਿੱਛੇ ਜਿਹੜੇ ਉਹ ਸਟਿੱਕਰ ਵੀ ਲਾਉਣ, ਜਿੱਥੇ ਹਰ ਇੱਕ ਦੀ ਨਿਗਾਹ ਪੰਜਾਬ ਦੇ ਵਿੱਚ ਇਹ ਪਵੇ ਕਿ "SAY NO TO DRUGS" ਜਿਹੜਾ ਪੰਜਾਬ ਦੇ ਵਿੱਚ ਮੁਹਿੰਮ ਚੱਲ ਰਹੀ ਆ। ਔਰ ਅਸੀਂ ਪੂਰੇ ਜਨਤਾ ਤੋਂ ਪੂਰੇ ਸਹਿਯੋਗ ਦੀ ਮੰਗ ਕਰਦੇ ਹਾਂ ਕਿ ਦੇਖੋ, ਇਹ ਕਿਸੇ ਡਰੱਗ ਨੂੰ ਖਤਮ ਕਰਨਾ ਕਿਸੇ ਇੱਕ ਵਿਅਕਤੀ ਦਾ ਕੰਮ ਨਹੀਂ ਆ। ਇਹਦੇ 'ਤੇ ਇਹਨੂੰ ਇਹ ਮਾਸ ਮੂਵਮੈਂਟ ਜਿਹੜਾ ਉਹ ਬਣਾਉਣਾ ਪਊਗਾ। ਸਾਰੇ ਲੋਕ ਜਿਹੜੇ ਨੇ ਇਹਦੇ ਵਿੱਚ ਸ਼ਮੂਲੀਅਤ ਕਰਨਗੇ, ਫਿਰ ਹੀ ਇਹਦੇ ਵੱਲ ਅਸੀਂ ਸਾਰਥਕ ਕਦਮ ਜਿਹੜੇ ਨੇ ਸਾਡੇ ਅੱਗੇ ਵੱਧ ਸਕਦੇ ਨੇ। ਸੋ ਮੇਰੀ ਅਪੀਲ ਵੀ ਆ ਪੂਰੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਕਿ ਉਹ ਵੱਧ ਤੋਂ ਵੱਧ ਇਸ ਡਰਾਈਵ ਦੇ ਵਿੱਚ ਜਿਹੜਾ ਉਹ ਯੋਗਦਾਨ ਪਾਉਣ ਔਰ ਪੰਜਾਬ ਨੂੰ ਨਸ਼ਾ ਮੁਕਤ ਕਰ ਸਕੀਏ।
ਪੰਜਾਬ ਸਰਕਾਰ ਲਗਾਤਾਰ ਉਪਰਾਲੇ ਕਰਦੀ ਪਈ ਹੈ ਨਸ਼ਾ ਮੁਕਤ ਪੰਜਾਬ ਨੂੰ ਬਣਾਇਆ ਜਾਵੇ, ਪਰ ਸਰ ਕਾਫੀ ਜਿਹੜੀਆਂ ਵੀਡੀਓ ਵਾ, ਚਾਹੇ ਲੜਕੀਆਂ ਦੀਆਂ ਹੋਣ, ਨਸ਼ੇ ਦੀਆਂ ਬਹੁਤ ਜ਼ਿਆਦਾ ਵੀਡੀਓ ਲੜਕੀਆਂ ਦੀਆਂ ਬਹੁਤ ਜ਼ਿਆਦਾ ਵਧੀਆਂ, ਉਹਦੇ ਵੱਲ ਪੰਜਾਬ ਸਰਕਾਰ ਦਾ ਕੀ ਕਹਿਣਾ ਵਾ? ਪੰਜਾਬ ਸਰਕਾਰ ਕਿੰਨਾ ਕੁ ਕੰਮ ਕਰ ਰਹੀ ਹੈ ਉਹਨਾਂ ਦੇ ਬਾਰੇ?
ਦੇਖੋ, ਜਿਹੜਾ ਇਹ ਨਸ਼ਿਆਂ ਦੀ ਪ੍ਰੋਬਲਮ ਆ ਨਾ, ਇਹ ਇਕਨੋਮਿਕ ਸਟੇਟਸ ਦੇ ਨਾਲ ਵੀ ਜੁੜੀ ਹੋਈ ਹੈ। ਪਿਛਲੇ ਵੀਹ ਮਹੀਨਿਆਂ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਚਾਲੀ ਹਜ਼ਾਰ ਨੌਕਰੀਆਂ ਜਿਹੜੀਆਂ ਨੇ ਉਹ ਪ੍ਰੋਵਾਈਡ ਕੀਤੀਆਂ ਨੇ। ਸੋ ਅਸੀਂ ਬੇਰੁਜ਼ਗਾਰੀ ਨੂੰ ਵੀ ਨਾਲ ਖਤਮ ਕਰਨਾ ਚਾਹੁੰਦੇ ਹਾਂ, ਕਿਉਂਕਿ ਜਦੋਂ ਉਹ ਕੀ ਕਹਿੰਦੇ, ਵਿਹਲਾ ਮਨ ਸ਼ੈਤਾਨ ਦਾ ਘਰ, ਜਦੋਂ ਕੋਈ ਕੰਮ ਨਹੀਂ ਹੁੰਦਾ, ਜਦੋਂ ਕੋਈ ਬੱਚੇ ਵੇ ਵਿਹਲੇ ਹੁੰਦੇ ਨੇ ਔਰ ਉੱਤੋਂ ਕੋਈ ਮਾਹੌਲ, ਕਿਉਂਕਿ ਸਾਡੀ ਵੈਸੇ ਬਾਰਡਰ ਸਟੇਟ ਆ, ਕੋਈ ਜਿਹੜਾ ਜਿਹੜਾ ਬਾਰਡਰ ਦੇ ਪਾਰੋਂ ਜਿਹੜਾ ਆ ਸਰਹੱਦ ਦੇ ਅਗਲੇ ਪਾਸਿਓਂ ਵੀ ਡਰੋਨ ਦੇ ਰਾਹੀਂ ਤੁਸੀਂ ਵੀ ਜ਼ਿਆਦਾ ਦੇਖਦੇ ਰਹਿੰਦੇ ਹੋ ਕਿ ਨਸ਼ੇ ਦੀ ਸਪਲਾਈ ਜਿਹੜੀ ਆ ਉੱਧਰੋਂ ਪੰਜਾਬ ਦੇ ਵਿੱਚ ਹੁੰਦੀ ਆ। ਸੋ ਇੱਕ ਬੇਰੁਜ਼ਗਾਰੀ ਕਰਕੇ, ਇੱਕ ਇਸ ਤਰ੍ਹਾਂ ਦੀ ਸਪਲਾਈ ਮਿਲਣ ਕਰਕੇ ਬੱਚੇ ਸਾਡੇ ਉੱਧਰ ਇਨਵੋਲਵ ਹੋ ਜਾਂਦੇ ਨੇ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਮੈਰਿਟ ਦੇ ਆਧਾਰ 'ਤੇ ਵੱਧ ਤੋਂ ਵੱਧ ਰੁਜ਼ਗਾਰ ਜਿਹੜਾ ਹੈ ਪੰਜਾਬ ਦੇ ਵਿੱਚ ਮੁਹੱਈਆ ਕੀਤਾ ਜਾਵੇ, ਤਾਂ ਕਿ ਉਹ ਜਿਹੜਾ ਉਹ ਆਪਦੇ ਕੰਮਾਂ ਕਾਰਾਂ 'ਤੇ ਜਾਣ ਔਰ ਨਸ਼ਿਆਂ ਤੋਂ ਛੁਟਕਾਰਾ ਪਾਉਣ।
ਤੁਸੀਂ ਪੰਜਾਬ
ਕਰਕੇ ਫਿਰ ਸਾਡੇ ਵਿੱਚ ਆ ਜਾਣ।
ਅੱਜ ਆਪਾਂ ਸਾਰੇ ਅੰਮ੍ਰਿਤਸਰ ਵਿਖੇ Say No to Drugs, Drug Free Punjab ਦੇ ਪ੍ਰੋਗਰਾਮ ਤਹਿਤ ਇੱਥੇ ਇਕੱਠੇ ਹੋਏ ਹਾਂ, ਤਾਂ ਕਿ ਆਪਾਂ ਆਪਣੇ ਯੂਥ ਨੂੰ ਅਵੇਅਰ ਕਰ ਸਕੀਏ ਕਿ ਨਸ਼ਿਆਂ ਤੋਂ ਦੂਰ ਰਹਿਣਾ ਔਰ ਆਪਣੇ ਆਪ ਨੂੰ ਕਿਸ ਤਰ੍ਹਾਂ ਸੰਭਾਲ ਕੇ ਰੱਖਣਾ।
ਸਾਡੇ 'ਚ ਇੱਕ ਬਹੁਤ ਹੀ ਖੂਬਸੂਰਤ ਆਵਾਜ਼, ਮਿਸਟਰ ਐਡੀ ਫਰੋਮ ਬਿਗ ਐਫਐਮ, ਮੇਰੇ ਦੋਸਤ ਮੇਰੇ ਨਾਲ ਨੇ। ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਇੱਕ ਵਾਰੀ ਬੱਚਿਆਂ 'ਚ ਜਾ ਕੇ ਥੋੜਾ ਜਿਹਾ ਉਹਨਾਂ ਨੂੰ ਮੋਟੀਵੇਟ ਕਰੋ, ਥੋੜੀ ਬਹੁਤੀ ਉਹਨਾਂ ਨਾਲ ਗੱਲਬਾਤ ਕਰੋ।
ਇਹ ਪ੍ਰੋਗਰਾਮ ਕਮਿਸ਼ਨਰ ਸਾਹਿਬ, ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਕਰਵਾਇਆ ਜਾ ਰਿਹਾ ਤੇ ਆਪਾਂ ਸਾਰੇ ਇੱਥੇ ਸ਼ਿਰਕਤ ਕਰ ਰਹੇ ਹਾਂ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਚਲੋ
ਸਰ, ਪੰਜਾਬ ਸਰਕਾਰ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਨਸ਼ਿਆਂ ਛੁਡਾਉਣ ਨੂੰ, ਕੀ ਨੌਜਵਾਨਾਂ ਦੇ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਠੀਕ ਹੈ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਟੂ ਆਲ the ਡਿਗਨਿਟਰੀਜ਼, ਸਾਰੇ ਸਾਡੇ ਜਿਹੜੇ ਮੰਤਰੀ ਸਾਹਿਬਾਨ, ਸਾਡੇ ਆਫੀਸਰ, ਸਾਡੇ ਕਲਾਕਾਰ ਇੱਥੇ ਪਹੁੰਚੇ ਨੇ, ਤੁਹਾਨੂੰ ਸਭ ਨੂੰ ਬਹੁਤ ਬਹੁਤ welcome ਤੁਹਾਡਾ ਸਭ ਦਾ ਸਾਡੇ ਇਸ ਖਾਸ ਇਵੈਂਟ ਦੇ ਵਿੱਚ ਜੁੜਨ ਦਾ।
ਇਹ ਇਹ ਇਹੋ ਜਿਹੇ ਪ੍ਰੋਗਰਾਮਾਂ ਦਾ ਬਹੁਤ ਅਸਰ ਪੈਂਦਾ ਬੱਚਿਆਂ 'ਤੇ, ਔਰ ਮੇਰੇ ਖਿਆਲ 'ਚ ਸਭ ਤੋਂ ਨਾਜ਼ੁਕ ਉਮਰ ਹੀ ਸਕੂਲ ਵਾਲੀ ਏਜ ਹੈ ਜਦੋਂ ਬ- ਬੰਦਾ ਗਲਤ ਰਸਤੇ ਤੁਰਦਾ।
ਤੇ ਮੈਂ thanks ਕਰਾਂਗਾ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੂੰ ਵੀ, ਜਿਨ੍ਹਾਂ ਨੇ ਸਾਨੂੰ ਵੀ ਮੌਕਾ ਦਿੱਤਾ, ਬਿਗ ਐਫਐਮ ਨੂੰ ਵੀ ਮੌਕਾ ਦਿੱਤਾ ਇਸ ਖਾਸ ਕੈਂਪੇਨ ਦੇ ਨਾਲ ਜੁੜਨ ਦਾ।
ਸੋ ਜੇ ਅਸੀਂ ਆਪਣੇ ਬੱਚੇ ਸੰਭਾਲ ਲਏ, ਆਪਣਾ ਯੂਥ ਸੰਭਾਲ ਲਿਆ, ਤਾਂ ਮੈਨੂੰ ਲੱਗਦਾ ਕਿ ਸੈਵਨਟੀ ਪਰਸੈਂਟ ਕੰਮ ਤਾਂ ਅਸੀਂ ਉੱਥੇ ਠੀਕ ਕਰ ਲਿਆ।
ਤੇ ਥੋੜਾ ਜਿਹਾ ਮੈਂ ਪਹਿਲੇ ਆਪਣੇ ਬਾਰੇ ਦੱਸ ਦਿੰਦਾ।
ਤੇ ਬਾਕੀ ਅਵੇਅਰਨੈਸ ਨਾਲ ਸਾਰਿਆਂ ਨੂੰ ਪਤਾ ਲੱਗਦਾ, ਬੱਚਿਆਂ ਨੂੰ ਪਤਾ ਲੱਗਦਾ ਹੈ, ਜਦੋਂ ਸਾਰੇ ਮੋਟੀਵੇਸ਼ਨਲ ਸਪੀਕਰਸ ਆਉਂਦੇ ਆ ਜਾਂ ਸੈਲੀਬ੍ਰਿਟੀਜ਼ ਆਉਂਦੇ ਆ, ਤਾਂ ਬੱਚਿਆਂ ਨੂੰ ਪਤਾ ਲੱਗਦਾ ਕਿ ਨਸ਼ਾ ਕਿਉਂ ਨਹੀਂ ਕਰਨਾ ਔਰ ਉਹਦੇ ਤੋਂ ਬਚਣਾ ਕਿਵੇਂ ਹੈ।
ਰੇਡੀਓ ਤੇ ਬਿਗ ਐਫਐਮ ਤੇ ਮੇਰਾ ਸ਼ੋਅ ਆਉਂਦਾ ਹੈ ਜੀ ਸਵੇਰੇ ਅੱਠ ਵਜੇ ਤੋਂ ਗਿਆਰਾਂ ਵਜੇ ਤੱਕ। ਆਰ ਜੇ ਐਡੀ ਮੇਰਾ ਨਾਮ ਹੈ, ਸ਼ਾਇਦ ਤੁਸੀਂ ਸੁਣਿਆ ਹੋਵੇ, ਜੇ ਨਹੀਂ ਸੁਣਿਆ ਤੇ ਕੱਲ ਤੋਂ ਸੁਣਨਾ ਜ਼ਰੂਰ। ਸੋ ਸਾਰੇ ਸਾਡੇ ਲੀਡਰਸ ਦੇ ਨਾਲ ਤੇ ਆਪਾਂ ਗੱਲ ਕਰਾਂਗੇ, ਪਰ ਪਹਿਲੇ ਜਿਹੜੇ ਸਾਡੇ ਬੱਚੇ ਆਏ ਹੋਏ ਹੈ ਸਕੂਲਾਂ ਤੋਂ, ਵੱਖਰੇ ਵੱਖਰੇ ਸਕੂਲਾਂ ਤੋਂ,
ਇਹ ਸਾਰੀਆਂ ਚੀਜ਼ਾਂ ਦੇ ਨਾਲ ਅਵੇਅਰਨੈਸ ਬਹੁਤ ਆਉਂਦੀ।
ਲੱਗਦਾ ਜਿਵੇਂ ਪੰਜਾਬ ਪੁਲਿਸ ਤਾਂ ਉਪਰਾਲੇ ਕਰ ਰਹੀ ਹੈ, ਸਰਕਾਰ ਵੀ ਉਪਰਾਲੇ ਕਰ ਰਹੀ ਹੈ, ਤੁਹਾਡਾ ਯੋਗਦਾਨ ਅੱਜ ਕਿਸ ਤਰ੍ਹਾਂ ਦਾ ਰਹੇਗਾ?
ਉਹਨਾਂ ਨਾਲ ਥੋੜੀ ਜੀ ਗੱਲਬਾਤ ਕਰ ਲੈਂਦੇ ਆ, ਪਤਾ ਵੀ ਲੱਗੇ ਕਿ ਉਹਨਾਂ ਨੂੰ ਪਤਾ ਵੀ ਹੈ ਕੁਝ ਕਿ ਕੀ ਕਰਨ ਆਏ ਹੋ ਅੱਜ ਇੱਥੇ।
ਹਾਂਜੀ, ਹਰ ਬੰਦਾ ਆਪਣੀ ਆਪਣੀ ਡਿਊਟੀ ਪੇ ਕਰ ਰਿਹਾ ਜੀ।
ਹਾਂਜੀ,
ਪੁਲਿਸ ਆਪਣਾ ਕੰਮ ਕਰ ਰਹੀ ਹੈ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਔਰ ਮੇਰੇ ਖਿਆਲ ਸੈਲੀਬ੍ਰਿਟੀਜ਼ ਵੀ ਜਿਨ੍ਹਾਂ ਨੂੰ ਲੋਕ ਜ਼ਿਆਦਾ ਦੇਖਦੇ ਨੇ ਜਾਂ ਉਹਨਾਂ ਦੀ ਗੱਲ ਜ਼ਿਆਦਾ
ਖੜੇ ਹੋ ਜਾਓ। ਕੀ ਨਾਮ ਹੈ ਤੁਹਾਡਾ? ਆਰੀਅਨ। ਆਰੀਅਨ, ਕਿਹੜੇ ਸਕੂਲ ਪੜ੍ਹਦੇ ਹੋ? D N modern. D N modern. ਜੀ।
ਮਾਡਰਨ ਕਿਹੜੀ ਕਲਾਸ?
ਸੁਣਦੇ ਨੇ। ਸੋ ਸੈਲੀਬ੍ਰਿਟੀਜ਼ ਨੂੰ ਵੀ ਇਹਦੇ 'ਚ ਪਾਰਟਿਸਿਪੇਟ ਕਰ ਕਰ ਰਹੇ ਨੇ, ਸਾਰੇ ਹੀ ਕਰ ਰਹੇ ਨੇ।
ਟੈਂਥ ਕਲਾਸ। ਤੇ ਅੱਜ ਆਪਾਂ ਕੀ ਕਰਨ ਆਏ ਹਾਂ ਇੱਥੇ?
ਹਾਂਜੀ, ਅਸੀਂ ਨਸ਼ੇ ਦੇ ਵਿਰੁੱਧ ਲੜਨ
ਤੇ ਸਾਰੇ ਅਸੀਂ ਅਸੀਂ ਤਕਰੀਬਨ ਸਾਰੇ ਜ਼ਿਲ੍ਹਿਆਂ ਨੂੰ ਆਪਣੀਆਂ ਆਪਣੀਆਂ ਬਾਈਟਸ ਬਣਾ ਕੇ ਭੇਜੀਆਂ ਨੇ।
ਜੀ
ਬਹੁਤ ਸਾਰੀਆਂ ਥਾਵਾਂ ਤੇ ਅਸੀਂ ਆਪ ਪਹੁੰਚ ਰਹੇ ਹਾਂ ਤਾਂ ਕਿ ਸਾਡਾ ਪੰਜਾਬ ਹੈ, ਸਾਡੇ ਪੰਜਾਬ ਦੇ
ਨਸ਼ੇ ਦੇ ਬਾਰੇ ਸਿੱਖਣ ਆਏ ਹਾਂ ਕਿ ਨਸ਼ਾ ਨਹੀਂ ਕਰਨਾ।
ਠੀਕ ਹੈ, ਵੈਰੀ ਗੁੱਡ ਯਾਰ, ਪਤਾ ਹੈ ਬੱਚਿਆਂ ਨੂੰ।
ਬੱਚੇ ਨੇ, ਨਸ਼ਿਆਂ ਤੋਂ ਬਚ ਸਕਣ।
ਸੋ ਇੱਕ ਇੱਕ ਵਾਰ ਜ਼ੋਰਦਾਰ ਤਾਲੀਆਂ ਸਾਰੇ ਬੱਚਿਆਂ ਦੀ ਆਪਣੇ ਆਪ ਦੇ ਲਈ ਜਿਹੜੇ ਅੱਜ ਇੱਥੇ ਪਹੁੰਚੇ ਹੈ, ਕਿਉਂਕਿ ਮੈਨੂੰ ਲੱਗਦਾ ਹੈ ਜਿਹੜੀ ਚੀਜ਼ ਹੈ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਜਿਹੜਾ ਇਹ ਏਜ ਗਰੁੱਪ ਹੈ ਨਾ, ਜਿਹੜੀ ਜੈਨ ਜ਼ੀ ਹੈ, ਕਿਉਂਕਿ ਇਹ ਸਭ ਤੋਂ ਇੱਕ you know sensitive age ਹੁੰਦੀ ਹੈ, ਜਿਸ ਟਾਈਮ ਤੇ ਅਸੀਂ ਬਹੁਤ ਸਾਰੀ ਚੀਜ਼ਾਂ ਤੋਂ ਇਨਫਲੂਐਂਸ ਹੋ ਜਾਂਦੇ ਹਾਂ।
ਦੇਖੋ ਜੀ, ਸਭ ਤੋਂ ਵੱਡਾ ਸਹਿਯੋਗ ਅਸੀਂ ਆਪਦੇ ਲਈ ਆਪ ਕਰ ਸਕਦੇ। ਅਸੀਂ ਪੇਰੈਂਟਸ ਨੂੰ ਚਾਹੀਦਾ ਉਹ ਆਪਣੇ ਬੱਚਿਆਂ ਨੂੰ ਸਮਝਾਉਣ, ਦੋਸਤਾਂ ਮਿੱਤਰਾਂ ਨੂੰ, ਹਮ ਉਮਰਾਂ ਨੂੰ, ਤੁਸੀਂ ਇੱਕ ਦੂਜੇ ਨੂੰ ਸੰਭਾਲੋ, ਆਪਣਾ ਆਪ ਸੰਭਾਲੋ, ਫਿਰ ਆਪਣੇ ਆਪ ਸਭ ਠੀਕ ਹੋ ਜਾਏਗਾ।
ਤੇ ਇਸੇ ਟਾਈਮ ਤੇ ਆਪਾਂ ਬਚਣਾ।
ਅਸੀਂ ਬਲੇਮ ਗੇਮ ਨਾ ਖੇਡੀਏ ਵੀ ਆਹ ਜ਼ਿੰਮੇਵਾਰ ਆ, ਇਹ ਜ਼ਿੰਮੇਵਾਰ ਆ।
ਬਹੁਤ ਵਧੀਆ ਉਪਰਾਲਾ ਇਹ ਕੀਤਾ ਗਿਆ ਹੈ ਸਾਡੇ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ।
ਹਰ ਇੱਕ ਨੂੰ ਪਤਾ ਵੀ ਨਸ਼ਾ ਮਾੜੀ ਚੀਜ਼ ਹੈ, ਹਰ ਇੱਕ ਨੂੰ ਪਤਾ ਕਿ ਇਹ ਵਿਕਣਾ ਨਹੀਂ ਚਾਹੀਦਾ, ਹਰ ਇੱਕ ਨੂੰ ਪਤਾ ਵੀ ਕੌਣ ਵਿਕਾ ਰਿਹਾ ਜਾਂ ਕੌਣ, ਜਿੱਥੋਂ ਜਿੱਥੋਂ ਤੁਹਾਨੂੰ ਪਤਾ ਲੱਗਦਾ ਤੁਸੀਂ ਉਹਨਾਂ ਚੀਜ਼ਾਂ ਨੂੰ ਪੁਆਇੰਟ ਆਊਟ ਕਰੋ।
ਅੱਛਾ, ਕਿਹੜਾ ਬੱਚਾ ਗੱਲ ਕਰਨਾ? ਹੱਥ ਖੜਾ ਕਰਕੇ, ਕੁੜੀਆਂ ਚੋਂ ਕੋਈ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਮੈਮ।
ਪੁਲਿਸ ਨੇ ਆਨਲਾਈਨ ਨੰਬਰਸ ਜਾਰੀ ਕੀਤੇ ਆ, ਤੁਸੀਂ ਫੋਨ ਤੇ ਤੁਹਾਡਾ ਨਾਮ ਗੁਪਤ ਰੱਖਿਆ ਜਾਏਗਾ।
ਅੱਛਾ, ਤੁਸੀਂ ਆ ਜਾਓ, ਫੋਨ ਤੇ ਗੱਲਾਂ ਮਾਰ ਰਹੇ ਹੋ ਤੁਸੀਂ, ਖੜੇ ਹੋ ਜਾਓ। ਤੁਹਾਡੇ ਟੀਚਰ ਕਿੱਥੇ? ਟੀਚਰ ਕਿੱਥੇ?
ਤੁਹਾਨੂੰ ਕਿਸੇ ਤੇ ਸ਼ੱਕ ਹੈ ਤੁਸੀਂ ਵੀ ਆਹ ਬੰਦਾ ਨਸ਼ਾ ਕਰਦਾ, ਉਹ ਨਸ਼ਾ ਛੁਡਾਊ ਕੇਂਦਰ ਨੇ।
ਮੈਮ ਦੇਖ ਲਓ, ਫੋਨ ਤੇ ਗੱਲਾਂ ਮਾਰੀਆਂ ਜਾ ਰਹੀਆਂ,
ਸੋ ਬਹੁਤ ਸਾਰੇ ਰਸਤੇ ਨੇ ਜਿਨ੍ਹਾਂ ਤੋਂ ਨਸ਼ੇ ਤੋਂ ਬਚਿਆ ਜਾ ਸਕਦਾ।
ਮੰਮਾ ਨੂੰ ਫੋਨ ਕਰ ਰਹੇ ਸੀ। ਅੱਛਾ, ਚਲੋ ਖੜੇ ਹੋ ਜਾਓ।
ਸਾਰੇ ਦੇ ਰਹੇ ਨੇ, ਸਾਰੇ ਦੇ ਰਹੇ ਨੇ।
ਪਨਿਸ਼ਮੈਂਟ ਨਹੀਂ ਦੇ ਰਿਹਾ ਮੈਂ।
ਅਸੀਂ ਹਰ ਰੋਜ਼, ਮਤਲਬ ਮੈਨੂੰ ਲੱਗਦਾ ਮੈਂ ਇਕੱਲੀ ਮੇਰੀ ਗੱਲ ਨਹੀਂ ਕਰਦਾ, ਇੰਡਸਟਰੀ ਦੇ ਸਾਰੇ ਸਿੰਗਰਸ, ਆਲਮੋਸਟ ਸਾਰੇ ਸੈਲੀਬ੍ਰਿਟੀਜ਼ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈ।
ਉਹ ਸਕੂਲੇ ਮਿਲ ਗਈ। ਹਾਂਜੀ, ਕਿਹੜੇ ਸਕੂਲੋਂ ਆਏ? ਕੀ ਨਾਮ ਹੈ ਤੁਹਾਡਾ? ਓਕੇ, ਸੋ ਅੱਜ ਜਿਹੜੀ ਆਪਾਂ ਪੇਸ਼ਕਸ਼ ਕੀਤੀ।
ਸੋ ਉਪਰਾਲਾ ਬਹੁਤ ਚੰਗਾ ਹੈ ਜੀ। ਸਾਡੇ ਨਵੇਂ ਕਮਿਸ਼ਨਰ ਵੀ ਆਏ ਨੇ ਔਰ ਨਵੀਂ ਸੋਚ ਲੈ ਕੇ ਆਏ ਨੇ। ਸੋ ਤੁਹਾਡੀ ਗੱਲਾਂ ਮੈਂ ਸੁਣ ਰਿਹਾ ਸੀਗਾ, ਉਹਦੇ 'ਚ ਅੱਜ ਬੜੀ ਸੋਹਣੀ ਡਿਸਕਸ਼ਨ ਇੱਥੇ ਹੋਣੀ ਹੈ, ਬੱਚਿਆਂ ਨੇ ਸਵਾਲ ਵੀ ਪੁੱਛਣੇ ਹੈ। ਸਾਈਕੈਟਰਿਸਟ ਵੀ ਆਏ ਨੇ, ਸਾਈਕੈਟਰਿਸਟ ਜਿਹੜੇ ਦਿਮਾਗੀ ਦੇ ਡਾਕਟਰ ਹੁੰਦੇ ਦਿਮਾਗ ਦੇ, ਉਹਨਾਂ ਨੇ ਜਵਾਬ ਦੇਣੇ ਉਹਨਾਂ ਦੇ। ਇੱਕ ਸਾਨੂੰ ਕਮਿਸ਼ਨਰ ਸਾਹਿਬ ਹੁਣੇ ਦੱਸ ਰਹੇ ਸੀ ਕਿ ਅਸੀਂ ਹੁਣ ਇੱਕ ਨਵਾਂ ਪ੍ਰਪੋਜ਼ਲ ਲੈ ਕੇ ਆਏ ਕਿ ਜਿਹੜਾ ਬੰਦਾ ਜੇਲ੍ਹ 'ਚ ਬੈਠਾ ਹੋਵੇ ਔਰ ਨਸ਼ਾ ਛੱਡਣਾ ਚਾਹਵੇ ਤੇ ਅਸੀਂ ਉਹਨੂੰ ਰੀਹੈਬਿਲਿਟੇਟ ਕਰਾਂਗੇ। ਸੋ ਇਹ ਬੜੇ ਪਲੱਸ ਪੁਆਇੰਟ ਨੇ। ਰੀਹੈਬਿਲਿਟੇਸ਼ਨ ਬਹੁਤ ਇੰਪੋਰਟੈਂਟ ਹੈ। ਜਿਵੇਂ ਮਿਨਿਸਟਰ ਸਾਹਿਬ ਨੇ ਦੱਸਿਆ ਕਿ ਚਾਲੀ ਹਜ਼ਾਰ ਨੌਕਰੀਆਂ ਵੀਹ ਮਹੀਨੇ ਦਿੱਤੀਆਂ ਨੇ ਔਰ ਸਾਰੀਆਂ ਮੈਰਿਟ 'ਤੇ ਗਈਆਂ ਨੇ, ਕੋਈ ਕੇਸ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਪਹਿਲੀ ਵਾਰੀ ਇਸ ਤਰ੍ਹਾਂ ਹੋਇਆ ਕਿ ਕੋਈ ਕੇਸ ਨਾ ਸਟੇ ਨਾ ਕੋਈ ਲਈ ਹੋਵੇ ਕਿਸੇ ਨੇ। ਸੋ ਇਹ ਸਾਡੀ ਉਪਰਾਲਾ ਜੀ ਕਿ ਅਸੀਂ ਬੱਚਿਆਂ ਨੂੰ ਹੋਰ ਵੀ ਕਾਰੋਬਾਰ ਦਈਏ, ਹੋਰ ਰੋਜ਼ਗਾਰ ਦਈਏ, ਬੱਚੇ ਆਪਣੇ ਸੈਲਫ ਸਫੀਸ਼ੀਐਂਟ ਹੋਣ ਤਾਂ ਕਿ ਰੀਹੈਬਿਲਿਟੇਸ਼ਨ ਦੇ ਬਾਅਦ ਉਹ ਦੁਬਾਰਾ ਨਸ਼ੇ ਦੀ ਲਤ ਦੁਬਾਰਾ ਨਾ ਜਾਣ।
ਸਾਡੇ ਮਾਨਯੋਗ ਸੀਐਮ ਸਾਹਿਬ ਦਾ ਦੇ ਬੜੇ ਕਲੀਅਰ ਆਰਡਰ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਉਸੇ ਸਿਲਸਿਲੇ 'ਚ ਅਸੀਂ ਅੱਜ ਡਰੱਗ ਅਵੇਅਰਨੈਸ ਕੈਂਪੇਨ ਦਾ ਪ੍ਰੋਗਰਾਮ ਕਰ ਰਹੇ ਹਾਂ। ਕੀਤਾ ਵੀ ਵਾਰ ਮੈਮੋਰੀਅਲ ਜਾ ਰਿਹਾ, ਸੋ that ਬੱਚਿਆਂ ਨੂੰ ਇੱਕ ਪੈਟਰੀਓਟਿਕ, ਆਪਣੇ ਦੇਸ਼ ਭਗਤੀ ਦਾ ਜਜ਼ਬਾ ਆਵੇ। ਔਰ ਇਹ ਆਮ ਪ੍ਰੋਗਰਾਮ ਕੀ ਹੁੰਦੇ ਵੀ ਜਿੱਥੇ ਅਵੇਅਰਨੈਸ ਦਾ ਪ੍ਰੋਗਰਾਮ ਹੋਇਆ, ਬਾਹਰ ਨਿਕਲੇ, ਭੁੱਲ ਜਾਂਦੇ ਆ। ਉਹਦੇ 'ਚ ਹੁਣ ਇਹ ਸਪੈਸ਼ਲ ਜਿਹੜੀ ਅਸੀਂ ਇਹਦੇ 'ਚ ਚੀਜ਼ ਐਡ ਕੀਤੀ ਹੈ, ਚ ਫਲੈਗ ਅੱਜ ਰਿਲੀਜ਼ ਹੋਏਗਾ ਔਰ ਉਹ ਫਲੈਗ ਜਾ ਕੇ ਬੱਚੇ ਆਪਣੇ ਘਰਾਂ 'ਤੇ ਲਵਾਉਣਗੇ ਜਾਂ ਜਿਹੜੇ ਪਾਰਟੀਸਪੈਂਟਸ ਨੇ। ਇਸ ਤੋਂ ਇਲਾਵਾ ਸਟਿੱਕਰ ਹੈ ਜਿਹੜੇ ਆਪਣੇ ਆਪਣੇ ਵਹੀਕਲ 'ਤੇ ਲਾਉਣਗੇ। ਉਹਦੇ ਨਾਲ ਕੀ ਹੈ ਕਿ ਇਹਦੀ ਸਸਟੇਨੇਬਿਲਟੀ ਲਗਾਤਾਰ ਤਾਂ ਬਣੀ ਰਹੇਗੀ, ਤੁਹਾਨੂੰ ਇੱਕ ਮੁਹਿੰਮ ਦਿਖੇਗੀ। ਔਰ ਇਹ ਚੀਜ਼ਾਂ ਅਸੀਂ ਆਪਣੇ ਆਫਿਸਿਸ ਦੇ ਵਿੱਚ, ਥਾਣਿਆਂ 'ਚ ਵੀ ਰੱਖਾਂਗੇ। ਜਿਵੇਂ ਜਿਵੇਂ ਪਬਲਿਕ ਆਉਂਦੀ, ਉਹਨਾਂ ਨੂੰ ਮੋਟੀਵੇਟ ਕਰਕੇ ਇਹ ਚੀਜ਼ ਤੁਹਾਨੂੰ ਦਿਖੇਗੀ ਸਾਰੀ ਜਗ੍ਹਾ ਕਿ ਆਹ ਫਲੈਗ ਜੇ ਮੈਂ ਆਪਣੇ ਘਰ ਦੇ ਉੱਤੇ ਲਾ ਲਿਆ, ਐਟਲੀਸਟ ਮੇਰੇ ਮਨ 'ਤੇ ਇੱਕ ਪ੍ਰੈਸ਼ਰ ਹੈ ਕਿ ਮੈਂ ਨੋ ਟੂ ਡਰੱਗਸ।
ਸੋ ਉਸ ਚੀਜ਼ ਨੂੰ ਅਸੀਂ ਮੁੱਖ ਉਦੇਸ਼ ਰੱਖਿਆ। ਇਹ 'ਚ ਬੱਚਿਆਂ ਦੇ ਐਂਟਰਟੇਨਮੈਂਟ ਤੇ ਮੋਟੀਵੇਸ਼ਨ ਵਾਸਤੇ ਗੁਰਨਾਮ ਭੁੱਲਰ, ਜਿਹੜੇ ਸਿੰਗਰ ਐਂਡ ਐਕਟਰ, ਉਹਨੂੰ ਵੀ ਬੁਲਾਇਆ। ਬਾਕੀ ਸਾਡੇ ਲੀਗਲ ਕੁਛ ਬੰਦੇ ਨੇ, ਡਾਕਟਰ ਸਾਹਿਬ ਦਾ ਇੰਟਰੈਕਟਿਵ ਸੈਸ਼ਨ ਵੀ ਹੈ ਬੱਚਿਆਂ ਨਾਲ ਕਿ ਜੋ ਬੱਚਿਆਂ ਦੇ ਮਨ 'ਚ ਸਵਾਲ ਹੈ, ਜਿਹੜੇ ਇੱਕ ਦੋ ਬੰਦਿਆਂ ਨੇ ਨਸ਼ਾ ਛੱਡਿਆ, ਉਹਨਾਂ ਦੀ ਮੋਟੀਵੇਸ਼ਨਲ ਸਪੀਚ ਵੀ ਰੱਖੀ ਹੈ, ਸੋ that ਕੋ ਕੈਰੀ ਹੋਮ ਕਰੇ ਮੈਸੇਜ ਔਰ ਇਹਦੀ ਜਿਹੜੀ ਮੁਹਿੰਮ ਹੈ ਚੱਲਦੀ ਰਹੇ।
ਸੋ ਲੱਗਦਾ ਕਿ ਫਰਕ ਪਏਗਾ ਇਹਦੇ ਨਾਲ?
ਬਿਲਕੁਲ ਪਏਗਾ ਜੀ। ਦੇਖੋ, ਮੈਂ ਇੱਕ ਜਿਵੇਂ ਪਹਿਲਾਂ ਦੱਸਿਆ, ਇਨਫੋਰਸਮੈਂਟ ਇੱਕ ਬਹੁਤ ਛੋਟਾ ਜਿਹਾ ਹਿੱਸਾ ਹੈ ਵੀ ਪੁਲਿਸ ਫੜ ਲੈਂਦੀ ਹੈ ਨਸ਼ਾ, ਹੋਰ ਸਪਲਾਈ ਚੇਨ ਤੋੜਦੀ ਹੈ। ਅਸੀਂ ਡਿਮਾਂਡ ਵੀ ਤੋੜਨੀ ਹੈ। ਉਹਦੇ 'ਚ ਡਾਕਟਰਸ ਨੂੰ ਸਾਰਿਆਂ ਨੂੰ ਅਸੀਂ ਇਸੇ ਕਰਕੇ ਬੁਲਾਇਆ ਕਿਉਂਕਿ ਸੋਸ਼ੋ ਇਕਨੋਮਿਕ ਪ੍ਰੋਬਲਮ ਵੀ ਹੈ ਨਾਲ, ਤੋ ਸੁਸਾਇਟੀ ਦੇ ਸਾਰੇ ਪਾਰਟਸ ਹੀ ਇਹਦੇ 'ਚ ਕੰਟਰੀਬਿਊਟ ਕਰਨ ਵਾਸਤੇ ਕਰਨਗੇ, ਫਿਰ ਇਹਨੂੰ ਆਪਾਂ ਹੋਰ ਕਾਮਯਾਬ ਹੋਵਾਂਗੇ।